ਨਮਸਕਾਰ ਸਾਥੀਓ, ਮੈਂ ਤੁਹਾਡਾ ਆਪਣਾ Raman Kumar Chheharta. ਸਾਥੀਓ, ਨਗਰ ਨਿਗਮ ਦੇ ਚੁਣਾਵ ਆ ਗਏ ਨੇ। ਪੰਜਾਬ ਸਰਕਾਰ ਨੂੰ ਸੁਪਰੀਮ ਕੋਰਟ ਵੱਲੋਂ ਕਹਿ ਦਿੱਤਾ ਗਿਆ ਵਾ ਕਿ ਜਿਹੜਾ ਜਲਦੀ ਤੋਂ ਜਲਦੀ ਚੁਣਾਵ ਕਰਾਉਣ। ਚੁਣਾਵ ਦਸੰਬਰ ਦੇ ਐਂਡ ਤੇ ਜਾਂ ਜਨਵਰੀ ਦੇ ਪਹਿਲੇ ਹਫ਼ਤੇ 'ਚ ਹੋ ਜਾਣੇ ਨੇ। ਸਾਥੀਓ, ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬ ਸਰਕਾਰ ਨੇ ਅੱਗੇ ਹੀ ਚੁਣਾਵ ਜਿਹੜੇ ਆ ਉਹ 2.5 ਸਾਲ ਲੇਟ ਕਰ ਦਿੱਤੇ ਨੇ। 2.5 ਸਾਲ ਆਮ ਆਦਮੀ ਪਾਰਟੀ ਸਰਕਾਰ ਦੇ ਤੇ 5 ਸਾਲ ਕਾਂਗਰਸ ਸਰਕਾਰ ਦੇ, 7.5 ਸਾਲ ਹੋ ਗਏ ਆ ਸਾਨੂੰ ਛੇਹਰਟੇ ਵਿੱਚ, ਅੰਮ੍ਰਿਤਸਰ ਵਿੱਚ ਗੰਦ ਵਿੱਚ ਜ਼ਿੰਦਗੀ ਬਤੀਤ ਕਰਦੇ ਹੋਏ। ਸਾਥੀਓ, ਕੂੜੇ ਦਾ ਕੋਈ ਉਠਾਵ ਨਹੀਂ, ਕੂੜਾ ਚੁੱਕਿਆ ਨਹੀਂ ਜਾਂਦਾ। ਲੋਕਾਂ ਦੇ ਘਰਾਂ ਵਿੱਚੋਂ ਕਿ ਕੂੜੇ ਦੀਆਂ ਗੱਡੀਆਂ ਆਉਂਦੀਆਂ ਹੁੰਦੀਆਂ ਸੀ, ਕੂੜੇ ਦੀਆਂ ਗੱਡੀਆਂ ਬੰਦ ਹੋ ਗਈਆਂ। ਲੋਕਾਂ ਨੇ ਕੂੜਾ ਸੁੱਟਿਆ ਕਿੱਥੇ? ਜਦੋਂ ਕੂੜੇ ਦਾ ਘਰ ਬਦਬੂ ਆਉਣੀ ਸਟਾਰਟ ਹੋ ਜਾਂਦੀ ਸੀ, ਲੋਕਾਂ ਨੇ ਕੂੜਾ ਸੁੱਟਿਆ ਰੋਡ ਦੇ ਉੱਪਰ ਜਾ ਕੇ, ਤੇ ਰੋਡ ਤੇ ਵੀ ਹਰ ਗਲੀ ਦੇ ਬਾਹਰ ਕੂੜੇ ਦੇ ਢੇਰ ਲੱਗ ਗਏ। ਜਿਹੜੀਆਂ ਟਰਾਲੀਆਂ ਸੀ, ਉਹ ਵੀ ਜਿਹੜੀਆਂ ਵਾ ਰੋਡ ਤੇ ਆਉਂਦੀਆਂ ਸੀ, ਉਹ ਵੀ ਬਹੁਤ ਘੱਟ ਗਈਆਂ ਤੇ ਕੂੜਾ ਉੱਥੇ ਜਮ੍ਹਾਂ ਹੋਣਾ ਸਟਾਰਟ ਹੋ ਗਿਆ। ਭਾਵੇਂ ਉਹ ਛੇਹਰਟਾ ਚੌਂਕ ਹੋਵੇ, ਭਾਵੇਂ ਉਹ ਖੰਡ ਵਾਲਾ ਚੌਂਕ ਹੋਵੇ, ਭਾਵੇਂ ਨਾਰਾਇਣਗੜ੍ਹ ਚੌਂਕ ਹੋਵੇ, ਤੇ ਭਾਵੇਂ ਹਰ ਗਲੀ ਦੇ ਬਾਹਰ ਕੂੜਾ ਪਿਆ ਰਹਿੰਦਾ ਸੀ। ਔਰ ਸਾਥੀਓ, ਸਾਡੇ ਛੇਹਰਟੇ ਦੇ ਵਿੱਚ ਸੀਵਰੇਜ ਜਿਹੜਾ ਪਾਣੀ ਜਿਹੜਾ ਹੈਗਾ ਵਾ, ਉਹ ਪੀਣ ਵਾਲੇ ਪਾਣੀ ਦਾ ਮਿਕਸ ਹੋ ਕੇ ਪਾਣੀ ਆ ਰਿਹਾ ਸੀ, ਜਿਹਦੇ ਕਰਕੇ ਪਿਛਲੇ 3-4 ਸਾਲਾਂ ਤੋਂ ਅਸੀਂ ਛੇਹਰਟੇ ਦੇ ਵਿੱਚ ਬਿਮਾਰੀ ਫੈਲੀ ਹੋਈ ਆ ਤੇ ਲੋਕ ਘਰ ਘਰ ਬਿਮਾਰ ਪਏ ਹੋਏ ਆ। ਕੋਈ ਇਹੋ ਜਿਹਾ ਘਰ ਨਹੀਂ ਛੇਹਰਟੇ ਵਿੱਚ ਜਿੱਥੇ ਚਿਕਨਗੁਨੀਆ ਨਹੀਂ ਹੋਇਆ, ਜਿੱਥੇ ਡੇਂਗੂ ਨਹੀਂ ਹੋਇਆ। ਕੋਈ ਇਹੋ ਜਿਹਾ ਘਰ ਨਹੀਂ ਆ ਜਿਹੜਾ ਹਸਪਤਾਲ ਨਹੀਂ ਪਹੁੰਚਿਆ, ਔਰ ਘਰ ਦਾ ਕੋਈ ਇਹੋ ਜਿਹਾ ਜੀ ਨਹੀਂ ਆ ਜਿਹੜਾ ਹਸਪਤਾਲ ਨਹੀਂ ਪਹੁੰਚਿਆ। ਇਹ ਹਾਲਾਤ ਸਾਡੇ ਆਮ ਆਦਮੀ ਪਾਰਟੀ ਨੇ, ਕਾਂਗਰਸ ਨੇ ਸਾਡੇ ਕੀਤੇ ਹੋਏ ਸੀ ਛੇਹਰਟੇ ਦੇ ਵਿੱਚ। ਔਰ ਸਾਥੀਓ, ਕੋਈ ਗਲੀ ਨਵੀਂ ਬਣਨੀ ਦੂਰ ਦੀ ਗੱਲ ਆ, ਕੋਈ ਲਾਈਟ ਨਵੀਂ ਨਹੀਂ ਲੱਗੀ। ਇਹ ਕੰਡੀਸ਼ਨ ਨੇ, ਜਿੱਥੋਂ ਗਲੀ ਖਰਾਬ ਹੋ ਗਈ, ਜਿੱਥੋਂ ਗਲੀ ਪੁੱਟੀ ਗਈ, ਉਹ ਗਲੀ ਦੁਬਾਰਾ ਕਦੀ ਬਣੀ ਨਹੀਂ। ਜਿਹੜੀਆਂ ਗਲੀਆਂ ਬਣੀਆਂ ਸੀ, ਉਹ ਭਾਰਤੀ ਜਨਤਾ ਪਾਰਟੀ ਦੇ ਟਾਈਮ ਤੇ ਅਕਾਲੀ ਦਲ ਦੀ ਸਾਂਝੀ ਸਰਕਾਰ ਸੀ, ਉਸ ਟਾਈਮ ਦੀਆਂ ਬਣੀਆਂ ਹੋਈਆਂ ਸੀ। ਉਸ ਤੋਂ ਬਾਅਦ ਕਾਂਗਰਸ ਆਈ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਆਈ, ਕਿਸੇ ਨੇ ਵੀ ਕੋਈ ਕੰਮ ਨਹੀਂ ਕੀਤਾ। ਅੱਜ ਲੋਕਾਂ ਨੂੰ ਬਹੁਤ ਗੁੱਸਾ ਵਾ ਆਮ ਆਦਮੀ ਪਾਰਟੀ ਤੇ। ਆਮ ਆਦਮੀ ਪਾਰਟੀ ਨੇ ਬਹੁਤ ਬੁਰੇ ਹਾਲਾਤ ਅੰਮ੍ਰਿਤਸਰ ਦੇ, ਪੂਰੇ ਪੰਜਾਬ ਦੇ ਕਰਤੇ ਔਰ ਸਾਡੇ ਛੇਹਰਟੇ ਨੂੰ ਤਾਂ ਡੁਬੋ ਹੀ ਦਿੱਤਾ। ਪਰ ਲੋਕੀ ਇਹ ਗੱਲ ਭੁੱਲਦੇ ਪਏ ਆ ਕਿ 5 ਸਾਲ ਸਰਕਾਰ ਰਹੀ ਆ ਕਾਂਗਰਸ ਦੀ ਔਰ 5 ਸਾਲ ਕੌਂਸਲਰ ਦੇ ਜਿਹੜੇ ਜ਼ਿਆਦਾ ਸੀ, ਉਹ ਵੀ ਕਾਂਗਰਸ ਦੇ ਰਹੇ ਆ, ਪਰ ਕਿਸੇ ਨੇ ਵੀ ਕੋਈ ਹੱਲ ਨਹੀਂ ਕੀਤਾ। ਸਭ ਨੇ ਆਪਣੇ ਪੈਸੇ ਬਣਾਏ, ਸਭ ਨੇ ਆਪਣੇ ਨਵੇਂ-ਨਵੇਂ ਪਲਾਟ ਖਰੀਦੇ, ਲੋਕਾਂ ਦੇ ਪਲਾਟਾਂ ਤੇ ਕਬਜ਼ੇ ਕੀਤੇ, ਪਰ ਲੋਕਾਂ ਦੇ ਵਾਸਤੇ, ਸਮਾਜ ਵਾਸਤੇ, ਛੇਹਰਟੇ ਵਾਸਤੇ ਕੋਈ ਕੰਮ ਨਹੀਂ ਕੀਤਾ। ਜਿਹੜੀ ਮੂਲਭੂਤ ਸੁਵਿਧਾ ਹੁੰਦੀ ਆ, ਜਿਹਦੇ ਵਾਸਤੇ ਲੜਨਾ ਬੜੀ ਮਾੜੀ ਗੱਲ ਆ ਕਿ ਅਸੀਂ ਲੜੀਏ ਕਿਸੇ ਹੋਰ ਕੰਮ ਵਾਸਤੇ, ਸਾਨੂੰ ਲੜਨਾ ਪੈਂਦਾ ਪਿਆ ਵਾ ਕੂੜਾ ਚੁਕਾਉਣ ਵਾਸਤੇ, ਸਾਨੂੰ ਲੜਨਾ ਪੈਂਦਾ ਪਿਆ ਵਾ ਸੀਵਰੇਜ ਸਮੱਸਿਆ ਠੀਕ ਕਰਨ ਵਾਸਤੇ, ਸਾਨੂੰ ਲੜਨਾ ਪੈਂਦਾ ਪਿਆ ਵਾ ਪਾਣੀ ਸਾਫ਼ ਪੀਣ ਵਾਸਤੇ। ਇਹ ਕੰਡੀਸ਼ਨ ਸਾਡੇ ਛੇਹਰਟੇ ਦੀ ਸੀ। ਉਹ ਸਭ ਤੁਸੀਂ ਜਾਣਦੇ ਹੋ, ਤੁਸੀਂ ਸਾਰੇ ਜਾਣਦੇ ਹੋ। ਮੈਂ Raman Kumar Chheharta, ਮੇਰੀ ਸਾਹਮਣੀ ਵਾਰਡ ਵਿੱਚ ਅਰਵਿੰਦ ਸ਼ਰਮਾ ਕੌਂਸਲਰ ਭਾਰਤੀ ਜਨਤਾ ਪਾਰਟੀ ਦਾ, ਮੇਰੀ ਤੀਜੀ ਵਾਰਡ ਜਿਹੜੀ ਲਾਗੇ ਵਾਰਡ ਲੱਗਦੀ ਆ, ਉਹਦੇ ਵਿੱਚ ਅਸ਼ਵਨੀ ਬਾਵਾ ਜੀ ਨਾਰਾਇਣਗੜ੍ਹ ਦੀ ਵਾਰਡ ਦੇ ਵਿੱਚ, ਔਰ ਜਿਹੜੀ ਚੌਥੀ ਵਾਰਡ ਲਾਗੇ ਲੱਗਦੀ ਆ, ਉਹ ਵਾਰਡ ਹੈਗੀ ਆ ਵਡਾਲੀ ਦੀ, ਉਹਦੇ ਵਿੱਚ ਅਟਵਾਲ ਜੀ। ਅਸੀਂ ਸੈਂਕੜਿਆਂ ਵਾਰ ਨਾਰਾਇਣਗੜ੍ਹ ਚੌਂਕ ਵਿੱਚ, ਛੇਹਰਟੇ ਚੌਂਕ ਵਿੱਚ, ਕਾਰਪੋਰੇਸ਼ਨ ਦੇ ਦਫ਼ਤਰ ਦੇ ਅੱਗੇ ਧਰਨੇ ਲਾਏ। ਅਸੀਂ ਐਮਐਲਏ ਨੂੰ ਕਿਹਾ, ਅਸੀਂ ਕਾਰਪੋਰੇਸ਼ਨ ਦੇ ਕਮਿਸ਼ਨਰ ਨੂੰ ਕਿਹਾ, ਅਸੀਂ ਲੋਕਾਂ ਦੇ ਤਰਲੇ ਕੱਢੇ, ਰਸਤੇ ਜਾਮ ਕੀਤੇ, ਪਰ ਸਾਡੀ 7-8 ਸਾਲ ਤੋਂ ਕੋਈ ਸੁਣਵਾਈ ਨਹੀਂ ਹੋਈ। ਲੋਕੀ ਬਿਮਾਰ ਹੋਏ, ਇੱਥੋਂ ਤੱਕ ਕਿ ਲੋਕੀ ਛੇਹਰਟੇ ਵਿੱਚ ਇਹਨਾਂ ਬਿਮਾਰੀਆਂ ਕਰਕੇ, ਇਸ ਗੰਦਗੀ ਕਰਕੇ ਜਾਨੋਂ ਮੁੱਕ ਗਏ, ਪਰ ਸਰਕਾਰ ਨੇ, ਕਾਰਪੋਰੇਸ਼ਨ ਨੇ, ਐਮਐਲਏ ਨੇ, ਮੰਤਰੀ ਨੇ, ਮੁੱਖ ਮੰਤਰੀ ਨੇ, ਕੌਂਸਲਰ ਨੇ, ਸਾਡੀ ਕਿਸੇ ਨੇ ਨਹੀਂ ਸੁਣੀ। ਪਰ ਸਾਥੀਓ, 2-3 ਦਿਨ ਤੋਂ ਮੈਂ ਦੇਖਦਾ ਪਿਆ ਵਾਂ ਕਿ ਜਿਹੜੀ ਕੂੜੇ ਦੀ ਸਫਾਈ ਆ, ਉਹ ਹੋਣੀ ਸਟਾਰਟ ਹੋ ਗਈ।
ਪੂਰੀ ਤਰ੍ਹਾਂ ਨਹੀਂ, ਹਜੇ ਸਿਰਫ ਜਿਹੜਾ ਰੋਡ ਦੇ ਉੱਪਰ ਕੂੜਾ ਵਾ ਉਹਨੂੰ ਟਰਾਲੀਆਂ ਨੇ ਚੁੱਕਣਾ ਚਾਲੂ ਕਰਤਾ। ਜਿਹੜੇ ਗਲੀ ਵਿੱਚ ਗੱਡੀਆਂ ਆਉਂਦੀਆਂ ਉਹ ਹਜੇ ਵੀ ਨਹੀਂ ਆਈਆਂ। ਦੀਵਾਲੀ ਨੂੰ ਜਦੋਂ ਗਲੀ ਵਿੱਚ ਗੱਡੀ ਆਈ ਆ ਤੇ ਕੂੜੇ ਵਾਲੇ ਬੰਦੇ ਨੇ ਆ ਕੇ ਦੀਵਾਲੀ ਮੰਗੀ ਆ, ਤੇ ਮੈਂ ਉਹਨੂੰ ਬੋਲਿਆ, ਮੈਂ ਕਿਹਾ ਤੁਸੀਂ ਇੱਥੇ ਵੜਦੇ ਨਹੀਂ ਜੇ, ਲੋਕੀ ਪਰੇਸ਼ਾਨ ਆ। ਕਹਿੰਦਾ ਭਾਜੀ ਕੀ ਕਰੀਏ, ਸਾਨੂੰ ਕੋਈ ਤਨਖਾਹ ਨਹੀਂ, ਸਾਡਾ ਕੋਈ ਤੇਲ ਖਰਚਾ ਨਹੀਂ, ਸਾਡੇ ਕੋਲ ਹੈ ਹੀ ਕੁਛ ਨਹੀਂ, ਆਈਏ ਕਿੱਥੇ? ਇਹ ਕੰਡੀਸ਼ਨ ਸਾਡੇ ਪੰਜਾਬ ਸਰਕਾਰ ਦੀ ਆ, ਆਮ ਆਦਮੀ ਪਾਰਟੀ ਸਰਕਾਰ ਦੀ ਆ। ਇਹ ਕੰਡੀਸ਼ਨ ਉਸ ਬੰਦੇ ਦੀ ਆ, ਮੁੱਖ ਮੰਤਰੀ ਦੀ, ਜਿਹੜਾ ਕਹਿੰਦਾ ਵਾ ਖਜ਼ਾਨਾ ਭਰਿਆ ਹੋਇਆ ਵਾ, ਰੌਲਾ ਪਾਉਂਦਾ ਵਾ, ਲੋਕਾਂ ਸਾਹਮਣੇ ਤਮਾਸ਼ਬੀਨੀਆਂ ਕਰਦਾ, ਮਜ਼ਾਕ ਕਰਦਾ ਵਾ, ਪਰ ਪੰਜਾਬ ਦੇ ਲੋਕੀ ਉਹ ਤੋਂ ਤੰਗ ਆ। ਮੈਂ ਗੱਲ ਛੇਹਰਟੇ ਦੀ ਕਰਦਾ ਪਿਆ, ਅੰਮ੍ਰਿਤਸਰ ਦੀ ਕਰਦਾ ਪਿਆ, ਜਿੱਥੇ ਮੈਂ ਲਾਗੇ ਰਹਿੰਦਾ ਵਾਂ, ਜਿੱਥੇ ਮੈਂ ਲੋਕਾਂ ਨੂੰ ਦੇਖਦਾ ਕਿ ਲੋਕੀ ਇਸ ਚੀਜ਼ ਤੋਂ, ਗੰਦਗੀ ਤੋਂ ਪਿਛਲੇ 7.5 ਸਾਲ ਤੋਂ ਕਿਵੇਂ ਸਫਰ ਕਰਦੇ ਪਏ ਆ, ਔਰ ਉਹਨਾਂ ਵਿੱਚੋਂ ਅਸੀਂ ਵੀ ਹੈਗੇ। ਸਾਥੀਓ, ਇੱਕ ਮੌਕਾ ਫਿਰ ਆ ਗਿਆ ਵਾ। ਤੁਸੀਂ ਦੇਖਦੇ ਹੋਗੇ ਮੈਂ ਬਾਰ-ਬਾਰ ਹੁਣ 3-4 ਦਿਨ ਦਾ ਇਸ ਟੌਪਿਕ ਤੇ ਗੱਲ ਕਰਦਾ ਪਿਆ ਵਾਂ। ਇਹ ਮੌਕਾ ਫਿਰ ਆ ਗਿਆ ਵਾ ਆਪਣੇ ਆਪ ਨੂੰ ਬਚਾਉਣ ਦਾ, ਆਪਣੇ ਸਮਾਜ ਨੂੰ, ਆਪਣੇ ਇਲਾਕੇ ਦੇ ਲੋਕਾਂ ਨੂੰ, ਆਪਣੀਆਂ ਗਲੀਆਂ ਨੂੰ, ਆਪਣੀਆਂ ਨਾਲੀਆਂ ਨੂੰ, ਆਪਣੇ ਸੀਵਰੇਜ ਨੂੰ ਤੇ ਆਪਣੇ ਲਾਗੇ ਜਿਹੜਾ ਸਾਰਾ ਛੇਹਰਟਾ ਸਾਡਾ ਵਾ, ਇਹਨੂੰ ਸਾਫ਼ ਸੁਥਰਾ ਰੱਖਣ ਲਈ ਇੱਕ ਮੌਕਾ ਸਾਡੇ ਕੋਲ ਆ ਗਿਆ ਵਾ। ਇਹ ਮੌਕਾ ਅਸੀਂ ਗਵਾਈਏ ਨਾ। ਕਾਰਪੋਰੇਸ਼ਨ ਦੇ ਇਲੈਕਸ਼ਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਨੂੰ ਅੱਗੇ ਲੈ ਕੇ ਆਈਏ। ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਅੱਗੇ ਆਉਣਗੇ ਤੇ ਸੈਂਟਰ ਸਰਕਾਰ ਨੂੰ ਦਿਖਦਾ ਹੋਏਗਾ ਕਿ ਪੰਜਾਬ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਜਿਹੜੇ ਮੇਅਰ ਹੈਗੇ ਆ, ਉਹ ਮੇਅਰ ਕਿਹਦੇ ਆ? ਉਹ ਭਾਰਤੀ ਜਨਤਾ ਪਾਰਟੀ ਦੇ ਆ। ਔਰ ਭਾਰਤੀ ਜਨਤਾ ਪਾਰਟੀ ਦੇ ਮੇਅਰ ਹੋਣਗੇ ਤੇ ਸੈਂਟਰ ਸਰਕਾਰ ਪੰਜਾਬ ਦਾ, ਸਾਡੇ ਅੰਮ੍ਰਿਤਸਰ ਦਾ, ਸਾਡੇ ਛੇਹਰਟੇ ਦਾ ਜ਼ਰੂਰ ਸੋਚੇਗੀ। ਸੈਂਟਰ ਸਰਕਾਰ ਦੀ ਕੋਈ ਇਹੋ ਜਿਹੀ ਸਕੀਮ ਆਏਗੀ, ਜੇ ਪੰਜਾਬ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਉਸ ਚੀਜ਼ ਨੂੰ ਰੋਕਣਾ ਵੀ ਚਾਹੇ ਤੇ ਰੋਕ ਨਹੀਂ ਪਾਏਗੀ। ਅਸੀਂ ਪੈਸਾ ਇੱਥੇ ਲਿਆ ਕੇ ਅਸੀਂ ਅੰਮ੍ਰਿਤਸਰ ਦੇ ਵਿੱਚ ਕਾਰਪੋਰੇਸ਼ਨ ਨੂੰ ਉੱਚਾ ਚੁੱਕਣ ਦੀ ਕੋਸ਼ਿਸ਼ ਕਰਾਂਗੇ। ਸਾਰੇ ਅੰਮ੍ਰਿਤਸਰ ਦਾ ਜਿਹੜੀ ਗੰਦਗੀ ਆ ਉਹਨੂੰ ਸਾਫ਼ ਕਰਨ ਦੀ ਕੋਸ਼ਿਸ਼ ਕਰਾਂਗੇ। ਕਾਰਪੋਰੇਸ਼ਨ ਦੇ ਕੋਈ ਇੰਨੇ ਵੱਡੇ ਕੰਮ ਨਹੀਂ ਹੁੰਦੇ ਕਿ ਲੋਕ ਰੋਜ਼ ਜਾ ਕੇ ਧਰਨੇ ਲਾਣ, ਸਾਡੇ ਵਰਗੇ ਲੋਕ ਜਾ ਕੇ ਧਰਨੇ ਲਾਣ ਤੇ ਲੋਕਾਂ ਨੂੰ ਇਕੱਠੇ ਕਰਨ ਤੇ ਫਿਰ ਅਸੀਂ ਆਪਣਾ ਕੂੜਾ ਸਾਫ਼ ਕਰਾਈਏ। ਇਹ ਬੰਦਿਆਂ ਵਾਲੇ ਕੰਮ ਨਹੀਂ। ਇਹ ਜਿਹੜਾ ਕਾਰਪੋਰੇਸ਼ਨ ਦਾ ਕੰਮ ਆ ਕੂੜਾ ਚੁੱਕਣ ਦਾ, ਕਾਰਪੋਰੇਸ਼ਨ ਦਾ ਕੰਮ ਆ ਨਾਲੀਆਂ ਦੀ, ਗਟਰਾਂ ਦੀ ਸਫਾਈ ਕਰਾਉਣ ਦਾ, ਪਾਣੀ ਦੀ ਨਿਕਾਸੀ ਦਾ, ਸਾਫ਼ ਪਾਣੀ ਲੋਕਾਂ ਨੂੰ ਪਿਆਉਣ ਦਾ। ਇਹ ਕੰਮ ਜਿਹੜੇ ਆ ਇਹ ਆਟੋ ਮੋਡ ਤੇ ਚੱਲਣੇ ਚਾਹੀਦੇ ਆ। ਬਾਕੀ ਜਿਹੜੇ ਕੰਮ ਹੋਰ ਹੋਣ, ਉਹ ਕੰਮ ਲੋਕੀ ਆਪਣਾ ਹੱਕ ਮੰਗ ਕੇ ਲੈਣ। ਜਿਸ ਇਲਾਕੇ ਦੇ ਵਿੱਚ ਪੀਣ ਵਾਸਤੇ ਪਾਣੀ ਸਾਫ਼ ਨਾ ਮਿਲੇ, ਜਿਸ ਇਲਾਕੇ ਦੇ ਵਿੱਚ ਗਲੀਆਂ ਦੇ ਵਿੱਚ ਜਾਂ ਸੀਵਰੇਜ ਦਾ ਪਾਣੀ ਤੁਰਿਆ ਫਿਰੇ, ਜਿਸ ਇਲਾਕੇ ਵਿੱਚ ਕੂੜਾ ਨਾ ਚੁੱਕਿਆ ਜਾਵੇ, ਉਹ ਕਹਿੰਦੇ ਆ ਇਹਨੂੰ ਕਹਿੰਦੇ ਆ ਕਿ ਜਿੰਦੇ ਜੀ ਨਰਕ ਭੁਗਤਣਾ। ਅਸੀਂ ਛੇਹਰਟੇ ਦੇ ਲੋਕ ਜਿੰਦੇ ਜੀ ਨਰਕ ਭੁਗਤਦੇ ਆਏ ਆ 7.5 ਸਾਲ ਤੋਂ। ਜੇ ਅਸੀਂ ਹੁਣ ਵੀ ਨਾ ਸਮਝੇ, ਹੁਣ ਮੈਂ ਤਾਂ ਬੋਲਦਾ ਪਿਆ ਵਾਂ ਕਿ ਹੁਣ ਉਹ ਫਿਰ ਜਿਹੜੇ ਬਰਸਾਤੀ ਡੱਡੂ ਨੇ, ਜਿਹੜੇ ਪਿਛਲੇ 5 ਸਾਲਾਂ ਤੋਂ ਕੌਂਸਲਰ ਸੀ ਕਾਂਗਰਸ ਦੇ, ਉਹ ਅੱਜ ਫਿਰ ਬਾਹਰ ਨਿਕਲ ਆਏ ਨੇ। ਉਹਨਾਂ ਨੂੰ ਲੱਗਦਾ ਵਾ ਕਿ ਸ਼ਾਇਦ ਕਿ ਅਸੀਂ ਆਮ ਆਦਮੀ ਪਾਰਟੀ ਦੇ ਜਿਹੜਾ ਬੇੜਾ ਗਰਕ ਕੀਤਾ ਪੰਜਾਬ ਦਾ, ਅੰਮ੍ਰਿਤਸਰ ਦਾ, ਛੇਹਰਟੇ ਦਾ, ਅਸੀਂ ਉਹਨਾਂ ਦੇ ਥੱਲੇ ਬੈਠ ਕੇ ਸਾਡਾ ਨਾਂ ਨਾ ਲੱਗੇ, ਕਿਉਂਕਿ 5 ਸਾਲ ਇਹਨਾਂ ਨੇ ਕੁਝ ਨਹੀਂ ਕੀਤਾ। ਅੱਜ ਦੇ ਦਿਨ ਤੱਕ ਕੌਂਸਲਰ ਉਹੀ ਨੇ ਜਿਹੜੇ ਪਿਛਲੇ ਕਾਂਗਰਸ ਦੇ ਕੌਂਸਲਰ ਸੀ, ਕਿਉਂਕਿ ਚੁਣਾਵ ਹੋਏ ਨਹੀਂ। ਹੁਣ ਚੁਣਾਵ ਦੁਬਾਰਾ ਹੋਣੇ ਆ। ਜੇ ਅਸੀਂ ਸਾਫ਼ ਸਫਾਈ ਦੇਖਣਾ ਚਾਹੁੰਦੇ ਆ, ਜੇ ਅਸੀਂ ਚਾਹੁੰਦੇ ਆ ਕਿ ਸਾਡੇ ਟੱਬਰ ਵਿੱਚੋਂ, ਸਾਡੇ ਪਰਿਵਾਰ ਵਿੱਚੋਂ ਕੋਈ ਬਿਮਾਰ ਨਾ ਪਵੇ, ਤੇ ਫਿਰ ਇੱਕੋ ਹੀ ਨਿਸ਼ਾਨ ਆ, ਉਹ ਕਮਲ ਦਾ ਫੁੱਲ ਆ। ਜਿੱਦਣ ਕਮਲ ਦੇ ਫੁੱਲ ਦਾ ਜਿੱਦਣ ਭਾਰਤੀ ਜਨਤਾ ਪਾਰਟੀ ਦਾ ਮੇਅਰ ਅੰਮ੍ਰਿਤਸਰ ਦੇ ਵਿੱਚ ਬਣ ਗਿਆ, ਉਦਣ ਗੱਲ ਕਰਾਂਗੇ ਕਿ ਜੋ ਆਮ ਆਦਮੀ ਪਾਰਟੀ ਨੇ ਕੀਤਾ, ਜੋ ਕਾਂਗਰਸ ਨੇ ਕੀਤਾ, ਹੁਣ ਭਾਰਤੀ ਜਨਤਾ ਪਾਰਟੀ ਨੇ ਕਿਵੇਂ ਅੰਮ੍ਰਿਤਸਰ ਦੀ ਸਫਾਈ ਕਰਾਤੀ, ਕਿਵੇਂ ਸੀਵਰੇਜ ਸਮੱਸਿਆ ਠੀਕ ਕਰਾਤੀ, ਕਿਵੇਂ ਕੂੜਾ ਚੁਕਾਤਾ ਤੇ ਕਿਵੇਂ ਸ਼ੁੱਧ ਪਾਣੀ ਜਿਹੜਾ ਵਾ ਉਹ ਲੋਕਾਂ ਨੂੰ, ਅੰਮ੍ਰਿਤਸਰ ਦਿਆਂ ਨੂੰ, ਛੇਹਰਟੇ ਵਾਲਿਆਂ ਨੂੰ ਪਿਆਤਾ। ਇਹ ਗੱਲ ਅਸੀਂ ਫੇਰ ਕਰਾਂਗੇ, ਪਰ ਇੱਕ ਵਾਰੀ ਜ਼ੋਰ ਤੁਹਾਨੂੰ ਲਾਉਣਾ ਪੈਣਾ ਵਾ। ਜਿਵੇਂ ਤੁਸੀਂ ਆਮ ਆਦਮੀ ਪਾਰਟੀ ਤੇ ਵਿਸ਼ਵਾਸ ਕੀਤਾ, ਉਹਨਾਂ ਨੇ ਜੂਆ ਖੇਡਿਆ, ਸਾਨੂੰ ਬੇਵਕੂਫ ਬਣਾਇਆ, ਉਹਨਾਂ ਦੀ ਗੱਲਾਂ ਵਿੱਚ ਅਸੀਂ ਆ ਗਏ। ਉਹਨਾਂ ਨੇ ਕੋਈ ਕੰਮ ਨਹੀਂ ਕੀਤਾ। ਆਪਣੀ ਜਿਹੜੀ ਉਹਨਾਂ ਜ਼ਬਾਨਾਂ ਕੀਤੀਆਂ, ਜਿਹੜਾ ਉਹਨਾਂ ਨੇ ਝੂਠ ਬੋਲੇ, ਸਾਡੇ ਨਾਲ ਵਾਅਦੇ ਕੀਤੇ, ਸਾਰੇ ਵਾਅਦੇ ਗਲਤ ਨਿਕਲੇ। ਅਸੀਂ ਕਾਂਗਰਸ ਨੂੰ ਮੌਕਾ ਦੇ ਕੇ ਦੇਖਿਆ, ਅਸੀਂ ਅਕਾਲੀ ਦਲ ਨੂੰ ਮੌਕਾ ਦੇ ਕੇ ਵੇਖਿਆ, ਅਸੀਂ ਆਮ ਆਦਮੀ ਪਾਰਟੀ ਨੂੰ ਮੌਕਾ ਦੇ ਕੇ ਵੇਖਿਆ। ਇਸ ਵਾਰੀ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦੇਣਾ ਵਾ। ਭਾਰਤੀ ਜਨਤਾ ਪਾਰਟੀ ਦੇ ਲੋਕ ਅੱਗੇ ਆਉਣਗੇ ਤੇ ਠੋਕ ਕੇ ਕੰਮ ਕਰਨਗੇ, ਜੇ ਨਾ ਕਰਨਗੇ ਤੇ Raman Kumar Chheharta ਨੂੰ ਫੜ ਲਿਓ ਆ ਕੇ। ਜੈ ਹਿੰਦ ਸਾਥੀ।